ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ YouTube channel ਉੱਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਆਹ ਕਰਾਟੋਸ K to selfie stick, ਜਿਹਨੂੰ ਅਸੀਂ ਪੰਜ ਸੌ ਰੁਪਏ ਦੇ ਵਿੱਚ Amazon ਤੋਂ ਖਰੀਦਿਆ। ਜੋ ਵੀ ਲੋਕ ਵੀਡੀਓ ਬਣਾਉਂਦੇ ਆ Instagram ਜਾਂ ਆਪਣਾ YouTube ਦੇ ਉੱਤੇ ਵੀਡੀਓ ਬਣਾਉਂਦੇ, ਉਹਨਾਂ ਲਈ ਇਹ ਪ੍ਰੋਡਕਟ ਬਹੁਤ ਵਧੀਆ ਵਾ। ਜਾਂ ਤੁਸੀਂ ਔਨਲਾਈਨ ਕਲਾਸ ਲਗਾਉਂਦੇ ਹੋ ਅਤੇ ਉਹਦੇ ਲਈ ਵੀ ਇਹ ਪ੍ਰੋਡਕਟ ਵਧੀਆ। ਅਤੇ ਇਹ ਇੱਕ ਸੱਤਰ ਸੈਂਟੀਮੀਟਰ ਇਹਦੇ ਵਿੱਚ ਤੁਹਾਨੂੰ ਸੈਲਫੀ ਸਟਿੱਕ ਵੀ ਮਿਲ ਜੂਗੀ ਅਤੇ ਇਹਦੀ ਇੱਕ ਈਅਰ ਵਾਰੰਟੀ ਹੈ ਅਤੇ ਉੱਪਰ ਇਹਦੇ ਐਲ ਈ ਡੀ ਲਾਈਟ ਵੀ ਜਿਹੜੀ ਦਿੱਤੀ ਗਈ ਆ। ਆਓ ਇਹਦੇ ਬਾਰੇ ਆਪਾਂ ਜਾਣਦੇ ਹਾਂ। ਤਾਂ ਇਹ ਜੀ ਸੈਲਫੀ ਸਟਿੱਕ, ਇਹਦੇ ਉੱਪਰ ਐਲ ਈ ਡੀ ਵੀ ਦਿੱਤੀ ਗਈ ਆ। ਇਹਨੂੰ ਅਸੀਂ ਪੰਜ ਸੌ ਰੁਪਏ ਦੀ Amazon ਤੋਂ ਚਾਰ ਸੌ ਅਠਾਨਵੇਂ ਰੁਪਏ ਦੀ ਖਰੀਦਿਆ ਸੀ। ਤਾਂ ਇਹਨੂੰ ਤੁਸੀਂ ਐ ਇਸ ਤਰ੍ਹਾਂ ਇਹਦਾ ਸਟੈਂਡ ਵੀ ਬਣਾ ਸਕਦੇ ਹੋ। ਉੱਪਰ ਇਹਦੇ ਇੱਕ ਛੋਟੀ ਜਿਹੀ ਐਲ ਈ ਡੀ ਦਿੱਤੀ ਗਈ ਹੈ, ਜਦੋਂ ਤੁਸੀਂ ਵੀਡੀਓ ਬਣਾਉਂਦੇ ਤਾਂ ਇਹਨੂੰ ਤੁਸੀਂ ਓਪਨ ਚਲਾ ਸਕਦੇ ਹੋ ਅਤੇ ਇਹਨੂੰ ਇਸ ਤਰ੍ਹਾਂ ਬੰਦ ਕਰ ਸਕਦੇ ਹੋ ਅਤੇ ਇਸ ਤਰ੍ਹਾਂ ਇਹਨੂੰ ਸੈਲਫੀ ਸਟਿੱਕ ਨੂੰ ਤੁਸੀਂ ਬਾਹਰ ਕੱਢ ਸਕਦੇ ਹੋ। ਇਹ ਅਠਾਹਠ ਸੈਂਟੀਮੀਟਰ ਲਗਭਗ ਸੱਤਰ ਸੈਂਟੀਮੀਟਰ ਦੇ ਕਰੀਬ ਹੀ ਆ। ਅਤੇ ਆਹ ਇੱਕ ਇਹਦੇ ਵਿੱਚ ਆਹ ਸੈਲਫੀ ਸਟਿੱਕ ਦੇਖ ਲਓ ਉੱਪਰ ਤੱਕ, ਅਤੇ ਇਹਨੂੰ ਥੱਲੋਂ ਖੋਲ੍ਹ ਕੇ ਤੁਸੀਂ ਇਹਦਾ ਸਟੈਂਡ ਵੀ ਬਣਾ ਸਕਦੇ ਹੋ ਅਤੇ ਉੱਪਰ ਮੋਬਾਇਲ ਫਿੱਟ ਹੋ ਜਾਊਗਾ ਅਤੇ ਤੁਸੀਂ ਵਧੀਆ ਈਜ਼ੀਲੀ ਵੀਡੀਓ ਬਣਾ ਸਕਦੇ ਹੋ। ਆਹ ਦੇਖੋ ਜੀ, ਅਤੇ ਇਹਦੇ ਉੱਪਰ ਇਸ ਤਰ੍ਹਾਂ ਉਹ ਮੋਬਾਇਲ ਦਿੱਤਾ ਗਿਆ, ਇੱਥੇ ਤੁਸੀਂ ਇਹਨੂੰ ਇਹਨਾਂ ਨੂੰ ਖੋਲ੍ਹ ਕੇ ਮੋਬਾਇਲ ਜਿਹੜਾ ਆਪਣਾ ਫਿੱਟ ਕਰ ਸਕਦੇ ਹੋ। ਪਰ ਇਹ ਕਾਫੀ ਭਾਰੀ ਮੋਬਾਇਲਾਂ ਲਈ ਨਹੀਂ ਗਾ, ਵੀ ਜਿਵੇਂ ਨੋਰਮਲ ਮੋਬਾਇਲ ਫੋਨ ਆ ਵਧੀਆ, ਉਹਦੇ ਲਈ ਵਧੀਆ ਫਿੱਟ ਹੈ। ਅਤੇ ਆਹ ਐਲ ਈ ਡੀ ਵਾਸਤੇ ਬਟਨ ਦਿੱਤਾ ਗਿਆ, ਇੱਥੋਂ ਤੁਸੀਂ ਆਪਣੀ ਐਲ ਈ ਡੀ ਜਗਾ ਸਕਦੇ ਹੋ। ਅਤੇ ਇਹਦੇ ਉੱਪਰ ਚਾਰਜਿੰਗ ਪੁਆਇੰਟ ਵੀ ਦਿੱਤਾ ਗਿਆ ਐਲ ਈ ਡੀ ਦੇ ਉੱਪਰ, ਦੇਖ ਲਓ ਉੱਪਰ। ਅਤੇ ਨਾਲ ਇਹਦੇ ਇੱਕ ਕੇਬਲ ਦਿੱਤੀ ਜਾਂਦੀ ਛੋਟੀ ਜਿਹੀ ਚਾਰਜਰ ਲਗਾਉਣ ਨੂੰ, ਉਹ ਤੁਸੀਂ ਆਪਣੇ ਚਾਰਜਰ ਨਾਲ, ਮੋਬਾਇਲ ਵਾਲੇ ਚਾਰਜਰ ਨਾਲ ਹੀ ਚਾਰਜ ਕਰ ਸਕਦੇ ਹੋ। ਅਤੇ ਬਾਕੀ ਇਹ ਪੰਜ ਸੌ ਰੁਪਏ ਵਿੱਚ ਕੋਈ ਪ੍ਰੋਡਕਟ ਮਾੜਾ ਨਹੀਂ ਗਾ, ਵੀਡੀਓ ਬਣਾਉਣ ਲਈ ਵਧੀਆ ਬੈਟਰ ਆ। ਆਹ ਇੱਕ ਬਲੂਟੁੱਥ ਰਿਮੋਟ ਆ ਜਿਹੜਾ ਇਹ ਤੁਸੀਂ ਮੋਬਾਇਲ ਦੇ ਨਾਲ ਅਟੈਚ ਕਰ ਸਕਦੇ ਹੋ। ਉਹਨੂੰ ਨੱਪੀ ਰੱਖਣਾ ਪ੍ਰੈਸ ਕਰਕੇ ਅਤੇ ਅਟੈਚ ਹੋ ਜਾਂਦਾ ਮੋਬਾਇਲ ਦੇ ਨਾਲ ਬਲੂਟੁੱਥ ਔਨ ਕਰਨ 'ਤੇ। ਅਤੇ ਇਹਨੂੰ ਖੋਲ੍ਹ ਕੇ ਵੀ ਤੁਸੀਂ ਇਹਨੂੰ ਸਟੈਂਡ ਵਜੋਂ ਵਰਤ ਸਕਦੇ ਹੋ। ਇਸ ਤਰ੍ਹਾਂ ਇਹਨੂੰ ਖੋਲ੍ਹ ਕੇ ਤੁਸੀਂ ਉੱਪਰ ਇਹਦੇ ਸਟੈਂਡ ਲਗਾ ਮੋਬਾਇਲ ਫਿੱਟ ਕਰਕੇ ਇਸ ਤਰ੍ਹਾਂ ਫਿੱਟ ਹੋ ਜਾਂਦਾ ਅਤੇ ਇਸ ਤਰ੍ਹਾਂ ਇਹਨੂੰ ਇਸਤੇਮਾਲ ਕਰ ਸਕਦੇ ਹੋ। ਬਾਕੀ ਇਹਨੂੰ ਕੈਮਰੇ ਜਾਂ ਹੋਰ ਭਾਰੀ ਪ੍ਰੋਡਕਟ ਨਹੀਂ ਤੁਸੀਂ ਇਹਦੇ ਉੱਤੇ ਯੂਜ਼ ਕਰ ਸਕਦੇ, ਸਿਰਫ ਨੋਰਮਲ ਫੋਨ ਨਾਲ ਤੁਸੀਂ ਇਹ 'ਤੇ ਵੀਡੀਓ ਬਣਾ ਸਕਦੇ ਹੋ। ਅਤੇ ਸਿੰਪਲ ਹੱਥ 'ਚ ਫੜਨ ਲਈ ਟਰਾਈਪੋਡ ਜਿਹਨੂੰ ਕਹਿ ਦਿੰਦੇ ਉਹ ਵੀ ਬਣ ਜਾਂਦਾ ਵਾ ਸਿੰਪਲ, ਉਹਦੇ ਤੋਂ ਤੁਸੀਂ ਵੀਡੀਓ ਵੀ ਬਣਾ ਸਕਦੇ ਹੋ। ਅਤੇ ਵਧੀਆ ਪ੍ਰੋਡਕਟ ਆ। ਜੇ ਤੁਹਾਨੂੰ ਅੱਗੇ ਆਪਾਂ ਹੋਰ ਪ੍ਰੋਡਕਟ ਦੀ ਗੱਲ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਇਸ ਤਰ੍ਹਾਂ ਇਹਨੂੰ ਇੱਥੋਂ ਥੱਲੋਂ ਬੰਦ ਹੋ ਜਾਂਦਾ ਤੇ ਇਸ ਤਰ੍ਹਾਂ ਬੰਦ ਕਰਕੇ ਇਹਨੂੰ ਸਿੰਪਲ ਤੁਸੀਂ ਸਟਿੱਕ ਵਜੋਂ ਵੀ ਵੀਡੀਓ ਬਣਾ ਸਕਦੇ ਹੋ ਕਿਤੇ ਵੀ ਤੁਸੀਂ ਇਹਨੂੰ। ਇਸ ਤਰ੍ਹਾਂ ਬੰਦ ਹੋ ਜਾਂਦਾ ਇਹ। ਸੋ ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਹੋਰ ਵੀਡੀਓ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ।